ਨੌਜਵਾਨਾਂ ਵੱਲੋਂ ਲੋਕ ਸਭਾ ਚੋਣਾਂ 'ਚ ਰੁਜ਼ਗਾਰ ਦੀ ਗਰੰਟੀ ਸਬੰਧੀ ਰਾਜਸੀ ਆਗੂਆਂ ਤੋਂ ਜਵਾਬਦੇਹੀ ਮੰਗਣ ਦਾ ਐਲਾਨ।
ਅਕਾਲੀ ਦਲ ਵਾਲੇ ਉਹਨਾਂ ਅੱਗੇ ਵੀ, ਪਰ ਨਾਲ ਦੀ ਨਾਲ ਇਹ ਕਹਿਣਾ ਹੈ ਕਿ ਬੀਜੇਪੀ ਵਾਲਿਓ, ਤੁਸੀਂ 10 ਸਾਲ ਰਾਜ ਕੀਤਾ ਹੈ।
ਰੁਜ਼ਗਾਰ ਪ੍ਰਾਪਤੀ ਮੁਹਿੰਮ ਤਹਿਤ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਅਤੇ ਸਰਵ ਭਾਰਤ ਨੌਜਵਾਨ ਸਭਾ ਬਲਾਕ ਜਲਾਲਾਬਾਦ ਵੱਲੋਂ ਸਥਾਨਕ ਸੁਤੰਤਰਤਾ ਭਵਨ ਵਿਖੇ ਵਿਦਿਆਰਥੀਆਂ ਤੇ ਨੌਜਵਾਨਾਂ ਨੂੰ ਬੁਲਾਰੇ ਬਣਾਉਣ ਲਈ ਇੱਕ ਟ੍ਰੇਨਿੰਗ ਕੈਂਪ ਦਾ ਆਯੋਜਨ ਕੀਤਾ ਗਿਆ।
ਮੇਰੇ ਵੀਰ ਭਗਤ ਸਿੰਘ ਸ਼ੇਰਾ ਵੇ, ਸ਼ੇਰਾ ਵੇ, ਨਾਂ ਲੈਂਦੀ ਦੁਨੀਆ ਤੇਰਾ ਵੇ, ਪਰ ਸੋਚ ਤੇ ਖੜਦੀ ਨਾ। ਸੋਹਣਿਆ ਵੇ, ਤੇਰਾ ਲਿਖਿਆ ਪੜ੍ਹਦੀ ਨਾ।
ਇਸ ਟ੍ਰੇਨਿੰਗ ਕੈਂਪ ਦੀ ਅਗਵਾਈ ਸਰਵ ਭਾਰਤ ਨੌਜਵਾਨ ਸਭਾ ਦੇ ਆਗੂ ਕਰਨੈਲ ਸਿੰਘ ਬੱਗੇਕੇ, ਬਲਵਿੰਦਰ ਮਹਾਲਮ ਅਤੇ ਅੰਮ੍ਰਿਤ ਕੌਰ ਕਾਠਗੜ੍ਹ ਨੇ ਕੀਤੀ। ਇਸ ਕੈਂਪ ਵਿੱਚ ਵਿਦਿਆਰਥੀਆਂ ਤੇ ਨੌਜਵਾਨਾਂ ਨੂੰ ਬੁਲਾਰੇ ਬਣਾਉਣ ਲਈ ਟ੍ਰੇਨਿੰਗ ਦੇਣ ਲਈ ਵਿਸ਼ੇਸ਼ ਤੌਰ ਤੇ ਸਰਵ ਭਾਰਤ ਨੌਜਵਾਨ ਸਭਾ ਦੇ ਸੂਬਾ ਪ੍ਰਧਾਨ ਐਡਵੋਕੇਟ ਪਰਮਜੀਤ ਸਿੰਘ ਢਾਬਾ ਅਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੇ ਸੂਬਾ ਪ੍ਰਧਾਨ ਰਮਨ ਧਰਮੂਵਾਲਾ ਨੇ ਹਾਜ਼ਰ ਵਿਦਿਆਰਥੀਆਂ ਅਤੇ ਨੌਜਵਾਨਾਂ ਨੂੰ ਬੁਲਾਰੇ ਬਣਾਉਣ ਲਈ ਵਿਸ਼ੇਸ਼ ਨੁਕਤੇ ਦੱਸੇ। ਇਸ ਮੌਕੇ ਟ੍ਰੇਨਿੰਗ ਕੈਂਪ ਵਿੱਚ ਹਜ਼ਾਰਾਂ ਵਿਦਿਆਰਥੀਆਂ ਤੇ ਨੌਜਵਾਨਾਂ ਨੂੰ ਸੰਬੋਧਨ ਕਰਦਿਆਂ ਸਾਥੀ ਪਰਮਜੀਤ ਢਾਬਾ ਅਤੇ ਰਮਨ ਧਰਮੂਵਾਲਾ ਨੇ ਕਿਹਾ ਕਿ ਇੱਕ ਚੇਤਨ ਨੌਜਵਾਨ ਜਦੋਂ ਆਪਣੀ ਗੱਲ ਕਹਿਣ ਲਈ ਬੁਲਾਰਾ ਬਣ ਜਾਂਦਾ ਹੈ ਤਾਂ ਉਹ ਆਪਣੇ ਹੱਕਾਂ ਦੀ ਪ੍ਰਾਪਤੀ ਲਈ ਮੋਹਰੀ ਰੋਲ ਅਦਾ ਕਰਦਾ ਹੈ। ਉਹਨਾਂ ਕਿਹਾ ਕਿ ਮੌਜੂਦਾ ਸਮੇਂ ਵਿੱਚ ਦੇਸ਼ ਅੰਦਰ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਇਹਨਾਂ ਚੋਣਾਂ ਵਿੱਚ ਚੇਤਨ ਜਵਾਨੀ ਨੂੰ ਆਪਣੇ ਰੋਜ਼ਗਾਰ ਦੀ ਗਰੰਟੀ ਲਈ ਦੇਸ਼ ਦੀ ਪਾਰਲੀਮੈਂਟ ਵਿੱਚ ਕਾਨੂੰਨ ਬਣੇ ਚੋਣ ਲੜ ਰਹੇ ਹਰ ਰਾਜਸੀ ਆਗੂ ਨੂੰ ਸਵਾਲ ਖੜ੍ਹੇ ਕਰਨੇ ਚਾਹੀਦੇ ਨੇ। ਉਹਨਾਂ ਕਿਹਾ ਕਿ ਜੇਕਰ ਅਸੀਂ ਆਪਣੇ ਹੱਕਾਂ ਦੀ ਪ੍ਰਾਪਤੀ ਲਈ ਆਵਾਜ਼ ਬੁਲੰਦ ਕਰਾਂਗੇ ਤਾਂ ਹੱਕ ਪ੍ਰਾਪਤੀ ਕਰਨਾ ਸਾਡੀ ਗਰੰਟੀ ਬਣੇਗਾ।
ਸਰਵ ਭਾਰਤ ਨੌਜਵਾਨ ਸਭਾ ਔਰ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਬੁਲਾਰੇ ਬਣਾਉਣ ਵਾਸਤੇ ਜਲਾਲਾਬਾਦ ਵਿਖੇ ਇੱਕ ਟ੍ਰੇਨਿੰਗ ਕੈਂਪ ਲਗਾਇਆ ਗਿਆ ਹੈ। ਇਸ ਟ੍ਰੇਨਿੰਗ ਕੈਂਪ ਦੇ ਵਿੱਚ ਵੱਡੀ ਗਿਣਤੀ ਵਿੱਚ ਵਿਦਿਆਰਥੀਆਂ ਨੇ ਉਹ ਹਿੱਸਾ ਲਿਆ ਹੈ ਔਰ ਬੁਲਾਰੇ ਬਣਾਉਣ ਦਾ ਮੁੱਖ ਮਕਸਦ ਇਹ ਹੈ ਕਿ ਜਿਹੜੇ ਵਿਦਿਆਰਥੀ ਨੇ, ਨੌਜਵਾਨ ਨੇ, ਆਪਣੀਆਂ ਹੱਕੀ ਮੰਗਾਂ, ਆਪਣੇ ਹੱਕ ਪ੍ਰਾਪਤ ਕਰਨ ਵਾਸਤੇ ਉਹ ਬੋਲਣ ਲਈ ਤਿਆਰ ਹੋਣ, ਕਿਉਂਕਿ ਜਿਹੜੇ ਹੱਕ ਨੇ ਉਹ ਬੋਲਣ ਤੋਂ ਬਿਨਾਂ ਨਹੀਂ ਮਿਲ ਸਕਦੇ। ਔਰ ਬੋਲਣ ਦਾ ਜਿਹੜਾ ਇੱਕ ਤਜਰਬਾ ਹੈ, ਉਹ ਇਸ ਜਥੇਬੰਦੀ ਵੱਲੋਂ ਲਗਾਤਾਰ ਵਿਦਿਆਰਥੀਆਂ, ਨੌਜਵਾਨਾਂ ਨੂੰ ਬਿਨਾਂ ਪੱਖਪਾਤ ਉਹ ਦਿੱਤਾ ਜਾ ਰਿਹਾ ਹੈ। ਔਰ ਇਹਦੇ ਵਿੱਚ ਅੱਜ ਜਿਹੜੀ ਚਰਚਾ ਹੋਈ ਹੈ ਔਰ ਵੱਡੀ ਗਿਣਤੀ ਵਿੱਚ ਜਿਹੜੇ ਵਿਦਿਆਰਥੀ ਨੌਜਵਾਨ ਇਹਦੇ ਵਿੱਚ ਜਿਹੜੇ ਹਾਜ਼ਰ ਹੋਏ ਨੇ, ਲੜਕੀਆਂ ਵੱਡੀ ਗਿਣਤੀ ਵਿੱਚ ਹਾਜ਼ਰ ਹੋਈਆਂ ਨੇ, ਉਹਨਾਂ ਨੇ ਇੱਥੋਂ ਟ੍ਰੇਨਿੰਗ ਬੋਲਣ ਦੀ ਲਈ ਹੈ ਔਰ ਉਹਨਾਂ ਨੇ ਟ੍ਰੇਨਿੰਗ ਲੈ ਕੇ ਇਸ ਗੱਲ ਦਾ ਅਹਿਦ ਲਿਆ ਹੈ ਕਿ ਜਿਹੜਾ ਅੱਜ ਸਾਡੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ ਔਰ ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ ਸਾਡੇ ਹੱਕ ਤੈਅ ਕਰਦੀਆਂ ਨੇ, ਪਾਰਲੀਮੈਂਟ ਦੇ ਵਿੱਚ ਕਾਨੂੰਨ ਬਣਨੇ ਨੇ। ਨੌਜਵਾਨਾਂ ਵਾਸਤੇ ਖਾਸ ਤੌਰ ਤੇ ਕਿ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਜਿਹੜਾ ਸਭ ਲਈ ਰੁਜ਼ਗਾਰ ਦੀ ਗਰੰਟੀ ਕਰਦਾ, ਅਜੇ ਤੱਕ ਕੋਈ ਕਾਨੂੰਨ ਨਹੀਂ ਬਣਿਆ। ਉਹ ਦੇਸ਼ ਦੀ ਪਾਰਲੀਮੈਂਟ ਵਿੱਚ ਇੱਕ ਕਾਨੂੰਨ ਬਣੇ ਔਰ ਕਾਨੂੰਨ ਨੂੰ ਬਣਾਉਣ ਵਾਸਤੇ ਜਿਹੜੇ ਵੀ ਰਾਜਨੀਤਿਕ ਪਾਰਟੀਆਂ ਦੇ ਆਗੂ ਚੋਣਾਂ ਲੜ ਰਹੇ ਨੇ, ਇਹਨਾਂ ਚੋਣਾਂ ਦੇ ਵਿੱਚ ਉਹਨਾਂ ਨੇ ਸਵਾਲ ਖੜੇ ਕਰਨੇ ਨੇ। ਇਹਨਾਂ ਨੌਜਵਾਨਾਂ ਨੇ ਇੱਥੋਂ ਸਿੱਖ ਕੇ ਉਹਨਾਂ ਨੂੰ ਸਵਾਲ ਖੜਾ ਕਰਨਾ ਹੈ ਕਿ ਸਾਡੇ ਰੁਜ਼ਗਾਰ ਦੀ ਗਰੰਟੀ ਵਾਸਤੇ ਤੁਸੀਂ ਦੇਸ਼ ਦੀ ਪਾਰਲੀਮੈਂਟ ਵਿੱਚ ਕਾਨੂੰਨ ਬਣਾਓਗੇ ਜਾਂ ਨਹੀਂ ਬਣਾਓਗੇ, ਇਹਦੇ ਲਈ ਸਪਸ਼ਟ ਕਰੋ। ਜੇਕਰ ਤੁਸੀਂ ਕਾਨੂੰਨ ਬਣਾਉਣ ਦੀ ਗੱਲ ਨਹੀਂ ਕਰਦੇ ਤਾਂ ਤੁਸੀਂ ਸਾਡੇ ਵੋਟ ਦੇ ਹੱਕਦਾਰ ਨਹੀਂ ਹੈਗੇ, ਅਸੀਂ ਤੁਹਾਨੂੰ ਵੋਟ ਕਾਸਟ ਨਹੀਂ ਕਰਾਂਗੇ। ਇਸ ਲਈ ਅੱਜ ਅਸੀਂ ਤੈਅ ਕੀਤਾ ਹੈ ਕਿ ਜਿਹੜੀ ਵੀ ਰਾਜਨੀਤਿਕ ਪਾਰਟੀ ਦਾ ਕੋਈ ਵੀ ਨੁਮਾਇੰਦਾ ਸਾਡੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਦੋਂ ਵੋਟ ਮੰਗਣ ਵਾਸਤੇ ਆਏਗਾ, ਸਾਡੇ ਨੌਜਵਾਨ ਮੁੰਡੇ ਕੁੜੀਆਂ ਉਹ ਡਿਊ ਰਿਸਪੈਕਟ, ਆਦਰ ਸਤਿਕਾਰ ਦੇ ਨਾਲ ਉਹਦੇ ਤੋਂ ਮੰਗ ਕਰਨਗੇ, ਉਹਨਾਂ ਨੂੰ ਇਹ ਸਵਾਲ ਖੜੇ ਕਰਨਗੇ ਕਿ ਦੇਸ਼ ਦੀ ਪਾਰਲੀਮੈਂਟ ਵਿੱਚ ਰੁਜ਼ਗਾਰ ਦੀ ਗਰੰਟੀ ਕਰਦਾ ਉਹ ਕਾਨੂੰਨ ਪਾਸ ਕਰੋ। ਕਾਨੂੰਨ ਬਾਰੇ ਵੀ ਨਾਮ ਕਰਨ ਦਾ ਸਪਸ਼ਟ ਹੈ ਕਿ ਅਸੀਂ ਇਹ ਚਾਹੁੰਦੇ ਹਾਂ, ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਔਰ ਸਰਵ ਭਾਰਤ ਨੌਜਵਾਨ ਸਭਾ, ਕਿ ਦੇਸ਼ ਦੀ ਪਾਰਲੀਮੈਂਟ ਵਿੱਚ ਜਿਵੇਂ ਨਰੇਗਾ ਦਾ ਕਾਨੂੰਨ ਇੱਕ ਪਾਸ ਹੋਇਆ, ਉਸੇ ਤਰ੍ਹਾਂ ਇੱਕ ਬਨੇਗਾ ਕਾਨੂੰਨ ਪਾਸ ਹੋਵੇ। ਬਨੇਗਾ ਦਾ ਮਤਲਬ ਹੈ Bhagat Singh National Employment Guarantee Act, ਔਰ ਇਸ ਐਕਟ ਦੇ ਮੁਤਾਬਕ, ਭਾਵ ਬਨੇਗਾ, ਇਸ ਬਨੇਗਾ ਐਕਟ ਦੇ ਅਕੋਰਡਿੰਗ ਹਰੇਕ 18 ਤੋਂ 58 ਸਾਲ ਦੇ ਇਸਤਰੀ ਮਰਦ ਨੂੰ ਜੋ ਚਾਹੁੰਦਾ ਹੈ, ਚਾਹੇ ਅਣਸਿੱਖਿਅਤ ਹੈ ਚਾਹੇ ਅਨਪੜ੍ਹ ਹੈ, ਉਹਨੂੰ ਜਿਉਂਦੇ ਰਹਿਣ ਲਈ ਰੁਜ਼ਗਾਰ ਦੀ ਗਰੰਟੀ ਹੋਵੇ, ਉਹਦੀ ਘੱਟੋ ਘੱਟ 30,000 ਰੁਪਈਆ ਪ੍ਰਤੀ ਮਹੀਨਾ ਤਨਖਾਹ ਹੋਵੇ। ਇਸੇ ਤਰ੍ਹਾਂ ਜਿਹੜਾ ਅਰਧ ਸਿੱਖਿਅਤ ਹੈ ਉਹਦੇ ਵਾਸਤੇ 35,000 ਰੁਪਈਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ, ਔਰ ਜਿਹੜਾ ਸਿੱਖਿਅਤ ਹੈ ਉਹਦੇ ਵਾਸਤੇ 45,000 ਰੁਪਈਆ, ਜਿਹੜਾ ਉੱਚ ਸਿੱਖਿਅਤ ਹੈ, ਹਾਈਲੀ ਸਕਿਲਡ ਹੈ, ਉਹਦੇ ਵਾਸਤੇ 60,000 ਰੁਪਈਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ। ਇਹ ਕਾਨੂੰਨ ਦੇਸ਼ ਦੀ ਪਾਰਲੀਮੈਂਟ 'ਚ ਪਾਸ ਹੋਵੇ। ਇਹਦੀ ਆਵਾਜ਼ ਬੁਲੰਦ ਕਰਨ ਵਾਸਤੇ ਇਹਨਾਂ ਨੌਜਵਾਨਾਂ ਨੂੰ, ਵਿਦਿਆਰਥੀਆਂ ਨੂੰ ਟ੍ਰੇਨਿੰਗ ਦੇ ਕੇ, ਬੁਲਾਰੇ ਬਣਾ ਕੇ ਅਸੀਂ ਜਿਹੜਾ ਉਹ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਉਹ ਸਵਾਲ ਖੜਾ ਕਰਨ ਵਾਸਤੇ ਤਿਆਰ ਕਰ ਰਹੇ ਹਾਂ। ਔਰ ਅੱਜ ਵੱਡੀ ਗਿਣਤੀ ਵਿੱਚ ਜਿਹੜੇ ਵਿਦਿਆਰਥੀਆਂ ਨੌਜਵਾਨਾਂ ਨੇ ਅਹਿਦ ਲਿਆ ਹੈ ਕਿ ਅਸੀਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਹਰ ਇੱਕ ਰਾਜਨੀਤਿਕ ਪਾਰਟੀ ਦੇ ਆਗੂ ਨੂੰ ਇਹ ਸਵਾਲ ਖੜੇ ਕਰਾਂਗੇ ਕਿ ਉਹ ਕਾਨੂੰਨ ਦੀ ਗੱਲ ਕਰਨ। ਹੁਣ ਗਲੀਆਂ, ਨਾਲੀਆਂ, ਸੜਕਾਂ ਉਹ ਜ਼ਰੂਰਤ ਹੈ ਸਾਡੀ, ਪਰ ਉਹ ਸੈਕੰਡਰੀ ਮੰਗਾਂ ਨੇ। ਜਿਹੜੀਆਂ ਸਾਡੀਆਂ ਪਹਿਲੀਆਂ ਮੰਗਾਂ ਨੇ, ਫਸਟ ਜਿਹੜੇ ਸਾਡੇ ਪ੍ਰੋਗਰਾਮ ਨੇ, ਫਸਟ ਸਾਡਾ ਜਿਹੜਾ ਹੱਕ ਹੈ, ਫੰਡਾਮੈਂਟਲ ਰਾਈਟ ਬਣਨਾ ਚਾਹੀਦਾ ਹੈ, ਉਹ ਸਾਡੇ ਰੁਜ਼ਗਾਰ ਦਾ ਹੈ। ਰੁਜ਼ਗਾਰ ਦੀ ਗਰੰਟੀ ਦਾ ਕਾਨੂੰਨ ਬਣੇ, ਇਹਦੇ ਲਈ ਜਿਹੜਾ ਅੱਜ ਅਹਿਦ ਕਰਕੇ ਨੌਜਵਾਨ ਜਾ ਰਹੇ ਨੇ। ਔਰ ਖੁਸ਼ੀ ਦੀ ਗੱਲ ਹੈ ਕਿ ਇੱਕ ਵੀ ਨੌਜਵਾਨ ਲੜਕਾ ਲੜਕੀ ਉਹ ਬਿਨਾਂ ਬੋਲੇ ਉਹ ਨਹੀਂ ਗਿਆ। ਹਰ ਇੱਕ ਨੇ ਆਪਣੇ ਜਿਹੜੇ ਜਜ਼ਬਾਤ ਸਾਂਝੇ ਕੀਤੇ ਨੇ, ਆਪਣੇ ਵਿਚਾਰ ਰੱਖੇ ਨੇ, ਚਾਹੇ ਉਹ ਘੱਟ ਬੋਲਿਆ ਪਰ ਬੋਲੇ ਸਾਰੇ ਸਾਥੀ।
ਮੇਰਾ ਨਾਮ ਕਮਲੇਸ਼ ਰਾਣੀ ਹੈ, ਮੈਂ ਪਿੰਡ ਕਾਠਗੜ੍ਹ ਤੋਂ ਰਹਿਣ ਵਾਲੀ ਹਾਂ। ਅੱਜ ਜਲਾਲਾਬਾਦ ਸਾਡੇ ਇੱਕ ਟ੍ਰੇਨਿੰਗ ਕੈਂਪ ਲਗਾਇਆ ਗਿਆ ਸੀਗਾ, ਜਿੱਥੇ ਕਿ ਵੱਖ-ਵੱਖ ਪਿੰਡਾਂ ਤੋਂ ਅਤੇ ਸ਼ਹਿਰਾਂ ਤੋਂ ਵਿਦਿਆਰਥੀ ਤੋਂ ਵੀ ਇਕੱਠੇ ਹੋਏ ਹਨ। ਤਾਂ ਸਾਨੂੰ ਇੱਥੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ ਅਤੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ, ਜਿਵੇਂ ਕਿ ਮਤਲਬ ਵੱਧ ਤੋਂ ਵੱਧ ਵਧੀਆ ਤਰੀਕੇ ਨਾਲ ਸਾਨੂੰ ਸਿਖਾਇਆ ਗਿਆ ਵੀ ਅਸੀਂ ਅੱਗੇ ਆਪਣੇ ਆਪਣੀ ਲਾਈਫ 'ਚ ਕਿਵੇਂ ਕਿਵੇਂ ਅਸੀਂ ਜਿਹੜੇ ਕੋਈ ਸੰਘਰਸ਼ ਆਉਂਦਾ ਤਾਂ ਅਸੀਂ ਉਹਨੂੰ ਕਿਵੇਂ ਸਾਈਡ 'ਤੇ ਕਰਕੇ ਤਾਂ ਅਸੀਂ ਅੱਗੇ ਲੰਘ ਸਕਦੇ ਹਾਂ। ਧੰਨਵਾਦ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਅੰਮ੍ਰਿਤਪਾਲ ਕੌਰ ਹੈ ਅਤੇ ਮੈਂ ਮੀਤ ਸਕੱਤਰ ਹਾਂ ਅਤੇ ਅੱਜ ਅਸੀਂ ਜਲਾਲਾਬਾਦ ਵਿਖੇ ਇੱਕ ਵਿਦਿਆਰਥੀਆਂ ਦੇ ਬੁਲਾਰੇ ਬਣਾਉਣ ਦਾ ਕੈਂਪ ਲਗਾਇਆ ਹੈ, ਜੋ ਕਿ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਲਗਾਇਆ ਗਿਆ ਹੈ। ਇਸ ਜਥੇਬੰਦੀ ਵਿੱਚ ਨੌਜਵਾਨਾਂ ਨੂੰ ਪ੍ਰੋਤਸਾਹਿਤ ਕੀਤਾ ਜਾਂਦਾ ਅੱਗੇ ਬੋਲਣ ਦਾ, ਅੱਗੇ ਵੱਧ ਚੜ੍ਹ ਕੇ ਹਿੱਸਾ ਲੈਣ ਦਾ, ਬੋਲਣ ਦਾ, ਆਪਦੇ ਹੱਕਾਂ ਲਈ ਆਵਾਜ਼ ਉਠਾਉਣ ਦਾ, ਤਾਂ ਕਿ ਜੋ ਹੁਣ ਦੇ ਨੌਜਵਾਨ ਵਿਦਿਆਰਥੀ ਅੱਗੇ ਭਵਿੱਖ ਵਿੱਚ ਜਾ ਕੇ ਸਰਕਾਰਾਂ ਤੋਂ ਸਵਾਲ ਉਠਾ ਸਕਣ ਅਤੇ ਆਪਦੇ ਹੱਕਾਂ ਲਈ ਗੁਜ਼ਾਰਿਸ਼ ਕਰ ਸਕਣ। ਧੰਨਵਾਦ।
ਮੇਰਾ ਨਾਮ ਅਮਨਦੀਪ ਕੌਰ ਹੈ। ਅੱਜ ਜੋ ਕਿ ਜਲਾਲਾਬਾਦ ਵਿੱਚ ਕੈਂਪ ਲੱਗਿਆ, ਉਹ ਅਸੀਂ ਹਰ ਮਹੀਨੇ ਲਗਾਉਂਦੇ ਹਾਂ ਵਿਦਿਆਰਥੀਆਂ ਨੂੰ ਬੁਲਾਰੇ ਬਣਾਉਣ ਲਈ। ਵਿਦਿਆਰਥੀ ਕੱਲ੍ਹ ਨੂੰ ਕੋਈ ਵੀ ਸੰਘਰਸ਼ ਲੜਨ, ਆਪਣੀ ਆਵਾਜ਼ ਉਠਾ ਸਕਣ, ਆਪਣੇ ਹੱਕ ਮੰਗ ਸਕਣ। ਜਿਵੇਂ ਕਿ ਮਨਰੇਗਾ ਕਾਨੂੰਨ ਹੈ, Bhagat Singh National Employment Guarantee Act, ਇਹ ਪਾਰਲੀਮੈਂਟ ਵਿੱਚ ਪਾਸ ਕੀਤਾ ਜਾਵੇ ਕਿ ਜਿਵੇਂ ਵੀ ਸਾਡੀ ਜੋ ਪੜ੍ਹਾਈ ਦੇ ਤੌਰ 'ਤੇ ਜੋ ਵੀ ਸਾਡੇ ਹੱਕ ਨੇ, ਸਾਨੂੰ ਉਹ ਵੀ ਮਿਲਣ ਅਤੇ ਕੱਲ੍ਹ ਨੂੰ ਸਾਡਾ ਰੁਜ਼ਗਾਰ ਪ੍ਰਤੀ ਜੋ ਵੀ ਸਾਡੇ ਹੱਕ ਨੇ, ਸਾਨੂੰ ਉਹ ਵੀ ਮਿਲਣ। ਕਿ ਕੋਈ ਵੀ ਅਨਪੜ੍ਹ ਹੈ, ਉੱਚ ਸਿੱਖਿਅਤ ਹੈ, ਸਿੱਖਿਅਤ ਹੈ, ਉਹਨੂੰ ਆਪਣੇ ਰੁਜ਼ਗਾਰ ਦੀ ਗਰੰਟੀ ਹੋਵੇ। ਸਾਨੂੰ ਕੱਲ੍ਹ ਨੂੰ ਰੁਜ਼ਗਾਰ ਦੀ ਗਰੰਟੀ ਹੋਵੇ ਕਿ ਅਸੀਂ ਬੇਰੁਜ਼ਗਾਰ ਨਾ ਰਹੀਏ।
ਜਲਾਲਾਬਾਦ ਤੋਂ ਠੇਠ ਪੰਜਾਬੀ ਟੀਵੀ ਲਈ ਰਮੇਸ਼ ਹਜ਼ਾਰਾ ਅਤੇ ਬਲਦੇਵ ਲਾਧੂਕਾ ਦੀ ਵਿਸ਼ੇਸ਼ ਰਿਪੋਰਟ।